ਸਾਰੇ ਖੜੇ ਹੋ ਜਾਓ ਨਾਲ ਜੀ। ਤਿੰਨ ਬੋਲਣੇ ਨੇ ਜੀ।
ਲਓ ਜੀ, ਉਹ ਦੇਖ ਕੇ।
ਇਸ ਸਭਾ ਦੇ ਵਿੱਚ ਹਾਜ਼ਰ ਸਾਡੀਆਂ ਬਹੁਤ ਸਤਿਕਾਰਯੋਗ ਮਾਵਾਂ ਔਰ ਸਾਡੀਆਂ ਭੈਣਾਂ ਔਰ ਮਾਣਮੱਤੇ ਬਜ਼ੁਰਗ ਸਾਹਿਬਾਨ ਔਰ ਇਹ ਨੌਜਵਾਨ ਭਰਾ ਸਾਡੇ, ਦੋਸਤ ਮਿੱਤਰ ਵੀਰ ਸਾਡੇ ਔਰ ਸੂਬੇ ਦਾ ਔਰ ਮੁਲਕ ਦਾ ਮੀਡੀਆ, ਜਿੰਨੇ ਵੀ ਕਦਮ ਇਸ ਸਭਾ 'ਚ ਚੱਲ ਕੇ ਆਏ ਹੋ, ਸਾਡੇ ਸਾਰਿਆਂ ਵੱਲੋਂ ਇੱਕ ਪਰਿਵਾਰ ਜਦੋਂ ਅਸੀਂ ਤੁਹਾਡੇ ਵਿੱਚ ਬਹਿੰਦੇ ਆ ਉਹ ਸਮਾਜ ਬਣਦਾ, ਇੱਕ ਪਰਿਵਾਰ ਜਦੋਂ ਅਸੀਂ ਸਾਰੇ ਮਿਲ ਕੇ ਬਹਿੰਦੇ ਆ ਉਹ ਇੱਕ ਸੰਗੀਤ ਦਾ ਟੱਬਰ ਬਣਦਾ। ਸੋ ਸਾਡੇ ਸਾਰਿਆਂ ਵੱਲੋਂ ਤੁਹਾਡੇ ਅੰਦਰ ਵਾਸ ਕਰਦੀ ਉਸ ਪਰਮ ਸ਼ਕਤੀ ਨੂੰ ਮੇਰਾ ਕੋਟੀ ਕੋਟ ਪ੍ਰਣਾਮ, ਸਾਡਾ ਸਭ ਦਾ ਪ੍ਰਣਾਮ ਕਬੂਲ ਕਰਿਓ। ਬਹੁਤ ਬਹੁਤ ਆਦਰ ਔਰ ਸਤਿਕਾਰ ਤੁਹਾਡਾ ਸਾਰਿਆਂ ਦਾ। ਇਸ ਵੇਲੇ ਕੁਝ ਕਹਿਣ ਦੀਆਂ ਗੱਲਾਂ ਨਹੀਂ, ਕਿਉਂਕਿ ਜੋ ਵਿਜ਼ੂਅਲੀ ਸਾਹਮਣੇ ਸਭ ਦਿਖ ਰਿਹਾ ਹੈ, ਤਾਂ ਇਸ ਚੀਜ਼ ਨੇ ਇਸ ਮਿਊਜ਼ਿਕ ਇੰਡਸਟਰੀ ਦਾ ਬਹੁਤ ਮਾਣ ਵਧਾਇਆ ਹੈ, ਸੂਬੇ 'ਚ ਵੀ ਵਧਾਇਆ, ਮੁਲਕ 'ਚ ਵੀ ਵਧਾਇਆ ਔਰ ਬਾਹਰਲੇ ਮੁਲਕਾਂ 'ਚ ਵੀ ਜਿੱਥੇ ਵੀ ਸੱਜਣ ਮਿੱਤਰ ਪੰਜਾਬੀ ਨੂੰ ਪਿਆਰ ਕਰਨ ਵਾਲੇ ਬੈਠੇ ਹੈ, ਉਹਨਾਂ ਸਾਰਿਆਂ ਦੇ ਵਿੱਚ ਹੀ ਇਸ ਗੱਲ ਦੀ ਗਵਾਹੀ ਮਾਣ ਮਹਿਸੂਸ ਕੀਤਾ ਪਰਿਵਾਰਾਂ ਨੇ ਆਪਣੇ ਘਰਾਂ 'ਚ ਬਹਿ ਕੇ ਜਾਂ ਜਿੱਥੇ ਜਿੱਥੇ ਵੀ ਗੋਸ਼ਟੀਆਂ ਹੋਈਆਂ ਕਿ ਭਾਈ ਆਹ ਸੰਘਰਸ਼ ਸੀ। ਤੇ ਇਹਨੂੰ ਜੇ ਸਾਡੀ ਮਿਊਜ਼ਿਕ ਲੈਂਗੁਏਜ ਦੇ ਵਿੱਚ ਵੀ ਕਹੀਏ, ਜਿਵੇਂ ਕਹਿੰਦੇ ਹੁੰਦੇ ਨਾ ਕਿ ਆਹ ਬਿੱਲ ਆਉਣ ਤੋਂ ਬਾਅਦ ਪੰਜਾਬ ਵੀ ਗਾਉਣ ਵਾਲਿਆਂ ਨੂੰ ਗੀਤ ਦੇ ਆਖਰੀ ਅੰਤਰੇ ਵਰਗਾ ਦਿਖਣ ਲੱਗ ਗਿਆ ਸੀ, ਕਿਉਂਕਿ ਆਖਰੀ ਅੰਤਰੇ 'ਚ ਗੀਤਕਾਰ ਦਾ ਨਾਂ ਹੁੰਦਾ ਹੈ ਔਰ ਉਸ ਤੋਂ ਬਾਅਦ ਉਹ ਗੀਤ ਮੁੱਕ ਜਾਂਦਾ ਹੈ। ਸਾਡੇ ਵੀ ਮਨਾਂ 'ਚ ਸਵਾਲ ਆਉਣ ਲੱਗੇ ਸੀ ਕਿ ਭਾਈ ਜੇ ਹੁਣ ਸਾਰੇ ਰਲ ਮਿਲ ਕੇ ਹੰਭਲਾ ਨਾ ਮਾਰਿਆ, ਆਪਣਾ ਕੰਟਰੀਬਿਊਟ ਨਾ ਕੀਤਾ ਸੀ, ਤਾਂ ਫਿਰ ਸਾਨੂੰ ਵੀ ਸ਼ਿਕਵੇ ਰਹਿਣੇ ਸੀ ਕਿ ਯਾਰ ਉਸ ਤੋਂ ਬਾਅਦ, ਕਿਉਂਕਿ ਖੇਤੀਬਾੜੀ ਤੋਂ ਬਿਨਾਂ ਪੰਜਾਬ ਨੂੰ ਦੇਖਣਾ ਸਾਨੂੰ ਦੀਂਦਾ ਨਹੀਂ, ਸਾਨੂੰ ਨਹੀਂ ਦੀਂਦਾ, ਕਿਉਂਕਿ ਜੇ ਪੰਜਾਬ ਖੁਸ਼ਹਾਲ ਹੈ, ਖੇਤੀ ਪੱਖੋਂ ਖੁਸ਼ਹਾਲ ਹੈ, ਤਾਂ ਸਾਰੇ ਵਪਾਰ ਚੱਲਦੇ ਆ। ਉਹ ਵਪਾਰਾਂ ਕਰਕੇ ਅਸੀਂ ਤੁਹਾਡੇ ਘਰਾਂ ਦੇ ਵਿੱਚ ਖੁਸ਼ੀਆਂ ਗਮੀਆਂ ਦੇ ਵਿੱਚ ਸ਼ਿਰਕਤ ਕਰਦੇ ਆ, ਉਹਦੇ ਨਾਲ ਰੋਜ਼ੀ ਰੋਟੀ ਚੱਲਦੀ ਹੈ ਸਭ ਦੀ, ਇਹ ਤੁਸੀਂ ਸਭ ਜਾਣਦੇ ਹੋ। ਸੋ ਇਹਨਾਂ ਦਿਨਾਂ 'ਚ ਮਾਣ ਵਧਾਇਆ ਪੰਜਾਬੀ ਮਿਊਜ਼ਿਕ ਇੰਡਸਟਰੀ ਨੇ ਤਾਂ।
ਤੁਸੀਂ ਤੁਹਾਡੇ ਸਾਰਿਆਂ ਵੱਲੋਂ ਧੰਨਵਾਦ ਹੈ ਇਹਨਾਂ ਸਾਰੇ ਭਰਾਵਾਂ ਦਾ। ਔਰ ਇੱਕ ਗੱਲ ਮੈਂ ਜ਼ਰੂਰ ਬੋਲੂੰਗਾ, ਸਾਡੇ ਇੱਕ ਸੱਜਣ ਮਹਾਂਪੁਰਸ਼ ਇੱਥੇ ਤੋਂ ਪਹਿਲਾਂ ਗੱਲ ਕਹਿ ਕੇ ਗਏ ਸੀ ਕਿ ਪੰਜਾਬ ਦੀ ਨੌਜਵਾਨੀ ਨੂੰ ਕਰਾਹੇ ਪਾਇਆ, ਇਹਨਾਂ ਚੋਂ ਉਹ ਇੱਕ ਵੀ ਨਹੀਂ ਹੈ। ਇਹਨਾਂ ਚੋਂ ਇਹ ਗੱਲ ਮੈਂ ਮਾਣ ਨਾਲ ਕਹਿ ਸਕਦਾ ਕਿ ਆ ਜਿਹੜੇ ਖੜੇ ਆ ਇਹਨਾਂ ਚੋਂ ਇੱਕ ਵੀ ਨਹੀਂ ਆ ਉਹ, ਕਿਉਂਕਿ ਇਹ ਸਾਰੇ ਉਹ ਗਵੱਈਏ ਆ ਜਿਹੜੇ ਪਹਿਲਾਂ ਆਪਦੇ ਪਿਓ ਦਾਦਿਆਂ ਕੋਲੇ, ਆਪਦੇ ਪੇਰੈਂਟਸ ਕੋਲੇ, ਆਪਦੇ ਉਸਤਾਦਾਂ ਕੋਲੇ ਬਾਬੇ ਥੋੜਾ ਰਿਆਜ਼ ਕਰਕੇ ਆਏ ਆ ਤੇ ਸੰਗੀਤ ਨੂੰ ਸਿੱਖ ਕੇ ਆਏ ਆ। ਇਹ ਉਹ ਚੰਦ ਗਵੱਈਏ ਆ ਸਾਡੇ ਮੁਲਕ ਦੇ, ਸਾਡੇ ਸੂਬੇ ਦੇ, ਜਿਨ੍ਹਾਂ ਤੇ ਅਸੀਂ ਮਾਣ ਕਰਦੇ ਹਾਂ ਕਿ ਜੇ ਕਿਤੇ ਮਹਿਫਲ 'ਚ ਵਾਜਾ ਫੜ ਕੇ ਗਾਉਣਾ ਪੈ ਜੇ ਤਾਂ ਸਾਰੇ ਉਹ ਹੈ ਜਿਹੜੇ ਪਹਿਲਾਂ ਸੁਰ ਦੱਸ ਕੇ ਗਾਉਂਦੇ ਆ ਕਿ ਇੱਥੋਂ ਆਹ ਰਾਗ ਬਣਾ ਲਾ। ਤਾਂ ਇਹ ਮਾਣ ਵਾਲੀਆਂ ਗੱਲਾਂ ਨੇ ਸਾਡੇ ਲਈ। ਠੀਕ ਹੈ, ਬਹੁਤ ਤਾੜੀ ਮਾਰ ਲਓ ਇੱਕ ਸਾਰੇ। ਬਿਲਕੁਲ। ਸੋ ਸਾਨੂੰ ਮਾਣ ਹੋਣਾ ਚਾਹੀਦਾ ਇਹ ਇੱਥੋਂ ਹੀ ਪਨੀਰੀ ਹੋ ਨਿਕਲਣੀ ਹੈ। ਸਾਡਾ ਭਰਾ ਮਾਸਟਰ ਸਲੀਮ ਖੜਾ ਹੈ, ਜਾਂ ਗੁਰਲੇਜ ਭੈਣ ਖੜੀ ਹੈ ਸਾਡੀ, ਹੈ ਕੈਲੀ ਬਾਈ ਖੜਾ ਹੈ, ਜਾਂ ਆਪਣੇ ਮਿਸ ਪੂਜਾ ਸਾਡੀ ਭੈਣ ਹੈ, ਫਿਰੋਜ਼ ਬਾਈ ਆਇਆ ਹੋਇਆ ਹੈ, ਕਮਲ ਖਾਨ ਹੈ, ਸਾਰੇ ਮਾਸ਼ਾ ਸਾਡਾ, ਸਾਰੇ ਸੁਰੀਲੇ ਬਾਬੇ ਹੈ, ਇਹ ਸਾਰੇ ਸੁਰੀਲੇ ਬਾਬੇ ਹੈ। ਤਾਂ ਜਪਜੀ ਸਾਡੀ ਭੈਣ ਆਈ ਹੈ, ਤਾਂ ਸਾਰਿਆਂ ਨੂੰ ਜੀ ਆਇਆਂ ਨੂੰ ਹੈ। ਤਾਂ ਸੰਘਰਸ਼ ਜਦੋਂ ਤੱਕ ਵੀ ਚੱਲੂਗਾ, ਇਹ ਇਹ ਮਾਣ ਰੱਖਿਓ ਕਿ ਇੱਕ ਦਿਨ ਦਾ ਗੇੜਾ ਨਹੀਂ ਰਹੂਗਾ ਸਾਡਾ, ਸਾਡਾ ਇੱਕ ਦਿਨ ਦਾ ਗੇੜਾ ਨਹੀਂ ਰਹੂਗਾ ਕਿ ਅੱਜ ਆਏ ਤੇ ਆਪਦੀ ਫੁਟੇਜ ਲੈ ਕੇ ਅਸੀਂ ਆਪਦੇ ਸੋਸ਼ਲ ਮੀਡੀਆ ਤੇ ਪਾ ਲਾਂਗੇ। ਨਹੀਂ, ਐਦਾਂ ਦਾ ਬਿਲਕੁਲ ਮਨ 'ਚ ਕੋਈ ਖਿਆਲ ਨਾ ਲਿਆਇਓ, ਉਹ ਸਾਨੂੰ ਗੰਦਾ ਕਰੂਗਾ। ਅਸੀਂ ਜਦੋਂ ਤੱਕ ਇਹ ਸੰਘਰਸ਼ ਚੱਲੂਗਾ ਅਸੀਂ ਆਪਦੀ ਹਾਜ਼ਰੀ ਲਵਾਉਂਦੇ ਰਵਾਂਗੇ। ਮਾਲਕ ਤੰਦਰੁਸਤੀਆਂ ਬਖਸ਼ੇ ਤੁਹਾਨੂੰ ਸਾਰਿਆਂ ਨੂੰ। ਇਸ ਮੋਰਚੇ 'ਚ ਜਿੰਨਾ ਵੀ ਨੌਜਵਾਨੀ ਨੇ ਸਾਥ ਦਿੱਤਾ ਹੈ, ਸਾਡੇ ਨੌਜਵਾਨਾਂ ਨੇ, ਇੱਕ ਮੈਂ ਗੱਲ ਕਹੂੰਗਾ ਕਿ ਸਾਡੇ ਬਜ਼ੁਰਗ, ਸਾਡੇ ਸਾਡੇ ਪਿਓ ਦਾਦੇ ਤੇ ਸਾਡੀਆਂ ਮਾਵਾਂ ਭੈਣਾਂ ਸਾਡੀ ਇਸ ਨੌਜਵਾਨੀ ਲਈ ਇੱਕ ਖੁੱਲ੍ਹ ਕੇ ਤਾੜੀ ਮਾਰ ਦਿਓ। ਇਹ ਸੱਚੀਆਂ ਮਾਣ ਵਧਾਇਆ, ਮਾਣ ਵਧਾਇਆ ਸੱਚੀ ਇਸ ਇਸ ਸੰਘਰਸ਼ ਦਾ ਵੀ। ਜਥੇਬੰਦੀਆਂ ਵੀ ਇੱਕ ਹੋਰ ਰਾਹ ਚ ਇਸ ਵਾਰੀ ਸਾਰੀਆਂ। ਬਿਲਕੁਲ ਬਾਬਿਓ, ਮੈਂ ਲਾਉਣਾ ਜੈਕਾਰਾ ਇਸ ਇਸ ਜਵਾਨੀ ਲਈ ਤਾਂ। ਬੋਲੇ ਸੋ ਨਿਹਾਲ। ਇਹਨਾਂ ਜੈਕਾਰਿਆਂ ਦੇ ਵਿੱਚ ਹੁਣ ਜਜ਼ਬੇ 'ਚ ਇਹ ਜਵਾਨੀ ਬੋਲਦੀ ਹੈ, ਔਰ ਇਸ ਵਾਰੀ ਬੋਲੀ ਹੈ ਤਾਂ ਬਹੁਤ ਕੁਝ ਬਦਲਿਆ ਹੈ। ਚਲੋ ਭਾਈ, ਇਹ ਵਡਿਆਈ ਉਹ ਮਹਾਰਾਜ ਦੀ ਹੈ, ਇਹ ਉਹ ਮਹਾਰਾਜ ਦੀ ਵਡਿਆਈ ਹੈ ਜਿਹਦੀ ਜਿੱਥੇ ਡਿਊਟੀ ਲਾਈ ਹੈ। ਤਾਂ ਮੈਂ ਇੱਕ ਬੇਨਤੀ ਕਰੂੰਗਾ, ਹੁਣ ਜਦੋਂ ਪਿੜ 'ਚ ਨਿਕਲੇ ਆਏ ਹੋ ਨਾ, ਹੁਣ ਜਦੋਂ ਤੱਕ ਗੱਲ ਬਣਦੀ ਨਹੀਂ, ਭਰਾ ਹੋ ਸਾਡੇ ਹੱਕ ਰੱਖਦੇ ਅਸੀਂ ਤੁਹਾਡੇ ਤੇ, ਵੜਿਓ ਨਾ ਘਰਾਂ 'ਚ ਉਹਨਾਂ ਚਿਰ, ਉਹਨਾਂ ਚਿਰ ਘਰਾਂ 'ਚ ਵੜਿਓ ਨਾ, ਕਿਉਂਕਿ ਲੜਾਈ ਇਹ ਆਖਰੀ ਲੜਾਈ ਹੈ, ਇਹ ਆਖਰੀ ਲੜਾਈ ਹੈ। ਮੁਸ਼ਕਲਾਂ ਆਈਆਂ ਨੇ, ਅੱਗੇ ਵੀ ਆਉਣਗੀਆਂ, ਮੇਰੇ ਤੇ ਵੀ ਆਉਣਗੀਆਂ, ਤੁਹਾਡੇ ਤੇ ਵੀ ਆਉਣਗੀਆਂ, ਸਭ ਤੇ ਆਉਣਗੀਆਂ, ਪਰ ਅਸੀਂ ਉਹਦੇ ਪੁੱਤ ਹੈ, ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਹੈ।
ਸਭਾ ਲੱਗੀ ਹੈ। ਅੱਜ ਮੈਂ ਕੁਛ ਆਪਦੀਆਂ ਕਮੀਆਂ ਆਪਦੇ ਪੋਤਲੇ ਜ਼ਰੂਰ ਫਰੋਲੂੰਗਾ। ਆਹ ਦਿਨ ਸਾਨੂੰ ਤਾਂ ਦੇਖਣੇ ਪੈ ਰਹੇ ਆ ਕਿਉਂਕਿ ਜਿਹਦੇ ਅਸੀਂ ਕਹਿੰਦੇ ਆ ਨਾ, ਕਿਹਦਾ ਤੂੰ ਗਰੇਵਾਲਾ, ਮੈਂ ਗੁਰੂ ਗੋਬਿੰਦ ਸਿੰਘ ਦਾ। ਉਹ ਕਹਿੰਦਾ ਫਿਰ ਗੁਰੂ ਗੋਬਿੰਦ ਸਿੰਘ ਦਾ ਪੁੱਤ ਪਿਛਲੇ ਪੈਂਤੀ ਚਾਲੀ ਸਾਲਾਂ ਤੋਂ ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਬਣਾਉਣ ਚ ਰੁੱਝਿਆ ਹੋਇਆ। ਸੁਣ ਲਿਓ ਗੱਲਾਂ। ਗੁਰੂ ਗੋਬਿੰਦ ਸਿੰਘ ਦਾ ਪੁੱਤ ਕਹਿੰਦਾ ਵੱਡੀਆਂ ਵੱਡੀਆਂ ਕਾਰਾਂ ਖਰੀਦਣ ਚ ਲੱਗਿਆ ਹੋਇਆ ਪਿਛਲੇ ਪੈਂਤੀ ਚਾਲੀ ਸਾਲਾਂ ਤੋਂ। ਗੁਰੂ ਗੋਬਿੰਦ ਸਿੰਘ ਦਾ ਪੁੱਤ ਕਹਿੰਦਾ ਵਿਆਹਾਂ 'ਚ ਭਾਵੇਂ ਸਾਡੀਆਂ ਕੁੜੀਆਂ ਦਾ ਵਿਆਹ ਭਾਵੇਂ ਮੁੰਡਿਆਂ ਦਾ, ਪੈਂਤੀ ਪੈਂਤੀ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਇਆ ਲਾ ਕੇ ਦੁਨੀਆ ਨੂੰ ਹੋਸ਼ਪਣਾ ਦਿਖਾਉਣ 'ਚ ਬਿਜ਼ੀ ਆ ਗੁਰੂ ਗੋਬਿੰਦ ਸਿੰਘ ਦਾ ਪੁੱਤ। ਸਾਡੇ ਤਾਂ ਜੇ ਕੋਈ ਬਜ਼ੁਰਗ ਚੜ੍ਹਾਈ ਕਰ ਜੇ ਸੌ ਵਰਿਆਂ ਦਾ, ਉਹਨੂੰ ਵੀ ਵੱਡਿਆਂ ਕਰ ਕਰਕੇ ਅਸੀਂ ਦਸ ਦਸ ਪੰਦਰਾਂ ਪੰਦਰਾਂ ਲੱਖ ਤੱਕ ਕਈ ਸਾਡੇ ਸੱਜਣ ਭੋਗਾਂ ਤੇ ਲਾ ਦਿੰਦੇ ਆ। ਸੋ ਬਹੁਤ ਇਹਨਾਂ ਸਭਾਵਾਂ 'ਚ ਇਹ ਗੱਲਾਂ ਮੈਂ ਤਾਂ ਕਰ ਰਿਹਾ, ਸੈਲਫ ਐਨਾਲਿਸਿਸ ਬਹੁਤ ਜ਼ਰੂਰੀ ਹੈ। ਇਹਨਾਂ ਸਭਾਵਾਂ ਜਦੋਂ ਅਸੀਂ ਟਰੈਕਟਰ ਟਰਾਲੀਆਂ 'ਚ ਬਹਿੰਦੇ ਆ, ਦਿਨੇ ਇੱਥੇ ਬਹਿੰਦੇ ਆ, ਉੱਥੇ ਵੀ ਬਹਿੰਦੇ ਆ, ਤਾਂ ਨੌਜਵਾਨੀ ਆਪਣੇ ਬਜ਼ੁਰਗਾਂ ਨਾਲ ਆਪਣੀਆਂ ਮਾਵਾਂ ਨਾਲ ਬਹਿ ਕੇ ਗੱਲਾਂ ਕਰੋ ਕਿ ਅੱਜ ਜੇ ਇੱਥੋਂ ਤੱਕ ਗੱਲ ਪਹੁੰਚੀ ਹੈ, ਇਹਦੇ 'ਚ ਸਾਡੀਆਂ ਕਮੀਆਂ ਕਿਹੜੀਆਂ ਕਿਹੜੀਆਂ। ਹਾਕਮ ਬਦਨੀਤ ਹੈ, ਕੋਈ ਸ਼ੱਕ ਨਹੀਂ ਹੈ, ਸ਼ਰੇਆਮ ਬੋਲਦੇ ਆ, ਪਰ ਸਾਡੇ 'ਚ ਕਿਹੜੀਆਂ ਕਿਹੜੀਆਂ ਕਮੀਆਂ ਉਹ ਵੀ ਬਾਬਿਓ ਇੱਥੇ ਮੋਰਚੇ 'ਚ ਬੈਠੇ ਬੈਠੇ ਠੀਕ ਕਰਕੇ ਜਾਈਏ, ਵਾਅਦਾ ਕਰਕੇ ਜਾਈਏ ਆਪਦੇ ਪਿਓ ਦਾਦਿਆਂ ਨਾਲ, ਉਸ ਉਸ ਸੱਚੇ ਬਾਪ ਦੇ ਨਾਲ ਕਿ ਅਸੀਂ ਵੀ ਬਾਬਾ ਅੱਗੇ ਤੋਂ ਜਿਹੜੀਆਂ ਸਾਥੋਂ ਭੁੱਲਾਂ ਹੋਈਆਂ ਉਹਨਾਂ 'ਚ ਵੀ ਅਸੀਂ ਆਪਦੀਆਂ ਕਮੀਆਂ ਪੇਸ਼ੀਆਂ ਦੂਰ ਕਰਾਂਗੇ। ਇਸੇ ਇਸੇ ਨਾਲ ਹੀ ਸੋਹਣਾ ਪੰਜਾਬ ਸਿਰਜਿਆ ਜਾਣਾ। ਸੋ ਆਖਿਰ ਦੇ ਵਿੱਚ ਮੈਂ ਸਭ ਸੱਜਣਾਂ ਦਾ ਧੰਨਵਾਦ ਕਰਦਾ ਤੇ ਜਵਾਨੀ ਲਈ ਇੱਕ ਗੀਤ ਇਹਨਾਂ ਦਿਨਾਂ 'ਚ ਅਸੀਂ ਗਾਇਆ ਸੀ, ਉਹ ਜ਼ਰੂਰ ਸਾਂਝਾ ਕਰਾਂਗੇ। ਮਾਣ ਤੇਰੇ ਉੱਤੇ ਸਾਰਾ ਹੀ ਪੰਜਾਬ ਕਰਦਾ, ਜ਼ਿੰਦਾਬਾਦ ਨੀ ਜਵਾਨੀ ਹੈ। ਉਹ ਗੀਤ ਤੁਹਾਡੇ ਨਾਲ ਤਾਂ ਜ਼ਰੂਰ ਕਰਾਂਗੇ। ਹਰਫ ਕਿੱਥੇ ਹੈ? ਆ ਜਾ ਗੱਲਬਾਤ। ਹਾਂਜੀ ਜੀ ਆ ਜਾਓ ਜੀ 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 ਕੋਈ ਗੱਲ ਨਹੀਂ ਬਾਈ, ਕੋਈ ਮੀਡੀਆ ਵਾਲੇ ਵੀ ਬੰਦੇ ਬੜੇ ਖਰਾਬ ਆਏ ਆ। ਮੈਂ ਇਹਦੇ ਪੋਲ ਦੇ ਉਹਲੇ ਸੀ, ਉਹ ਕਹਿੰਦੇ ਕੋਈ ਹੋਰ ਬੰਦਾ ਹੁੰਦਾ, ਮਾਸਟਰ ਸਲੀਮ ਸਾਹਿਬ ਹੁੰਦੇ ਤਾਂ ਪੋਲ ਦੇ ਆਸੇ-ਪਾਸੇ ਦਿਖ ਜਾਂਦੇ। ਕਹਿੰਦੇ ਤੂੰ ਇੰਨਾ ਕੀ ਹੈ, ਇਹ ਤੋਂ ਪਾਸੇ ਆ ਜਾ। ਆ ਜਾਓ ਬਾਬਿਓ, ਜ਼ਿੰਦਾਬਾਦ, ਮਾਣ ਰੱਖ ਲਿਓ ਭਰਾਵੋ। ਹਾਂ, ਹੁਣ ਜ਼ਿੰਦਾਬਾਦ ਦੇ ਨਾਰੇ ਲੱਗ ਰਹੇ ਆ ਜਵਾਨੀ ਲਈ, ਇਸ ਕਰਕੇ ਮਾਣ ਰੱਖ ਲਿਓ। ਹੱਕ ਰੱਖਦੇ ਆ ਤੁਹਾਨੂੰ ਹਰ ਗੱਲ ਕਹਿਣ ਦਾ। ਇੱਥੇ ਡਿਸਪਲਿਨ 'ਚ ਜੋ ਵੀ ਮਾਈਨਰ ਕਮੀਆਂ ਆ ਰਹੀਆਂ, ਸਤਿ ਸ੍ਰੀ ਅਕਾਲ ਹੈ। ਜਿਹੜੀਆਂ ਕਮੀਆਂ ਆ ਰਹੀਆਂ ਮੂਹਰੇ ਲੱਗੋ, ਮੂਹਰੇ ਲੱਗੋ। ਇੱਥੋਂ ਮੋਰਚੇ ਹੋਰ ਪਾਸੇ ਜਾਣ ਜਾਣ ਨਹੀਂ ਦੇਣੇ, ਇੱਥੇ ਹੀ ਰਹਿਣਗੇ ਮੋਰਚੇ। ਸੋ ਡਿਸਪਲਿਨ ਵਾਲਾ ਭਰਾ ਆਪਦਾ ਖਿਆਲ ਰੱਖੋ। ਇੱਥੇ ਜੋ ਵੀ ਕੋਈ ਬਾਹਰੀ ਅਨਸਰ ਆ ਕੇ ਸ਼ਰਾਰਤਾਂ ਕਰਦੇ ਆ ਤਾਂ ਜਵਾਨੀ ਹੈ, ਬਜ਼ੁਰਗ ਹੁਣ ਉਮਰ ਵਾਲੇ ਆ, ਪਰਿਵਾਰ ਸਾਡੇ ਨਾਲ ਆ, ਸਾਡੀਆਂ ਮਾਵਾਂ ਭੈਣਾਂ ਅਸੀਂ ਨਾਲ ਲੈ ਕੇ ਆਏ ਆ। ਔਰ ਅਸੀਂ ਉਹ ਲੋਕ ਆ, ਉਹ ਸਮਾਜ ਦੇ ਵਾਸੀ ਆ ਜਿੱਥੇ ਪਿੰਡ 'ਚ ਵੀ ਸਾਡੀ ਧੀ ਜਾਂ ਭੈਣ ਜਾਂ ਸਾਡੀ ਮਾਂ ਨਾਲ ਦੇ ਕਿਸੇ ਘਰ 'ਚ ਕੋਈ ਕੰਮ ਹੀ ਗਈ ਹੋਵੇ ਕਿਸੇ ਹੋਰ ਸਾਡੀ ਤਾਈ ਚਾਚੀ ਕੋਲੇ, ਪੰਜ ਮਿੰਟ ਨਾ ਆਵੇ, ਅਸੀਂ ਮਗਰ ਚਲੇ ਜਾਂਦੇ ਆ ਕਿ ਕੀ ਗੱਲ ਹੋ ਗਈ, ਆਈ ਕਿਉਂ ਨਹੀਂ। ਤਾਂ ਆਪਾਂ ਬਾਬੇ ਤਿੰਨ ਸੌ ਕਿਲੋਮੀਟਰ ਦੂਰ ਬੈਠੇ ਆ ਉੱਥੋਂ, ਇਸ ਕਰਕੇ ਪਹਿਰੇ ਦਿਓ ਠੋਕ ਕੇ। ਜ਼ਮੀਰਾਂ ਵਾਲੇ ਆ, ਇੱਜ਼ਤਾਂ ਵਾਲੇ ਆ, ਅਸੀਂ ਮਾਣ ਸਤਿਕਾਰ ਵਾਲੇ ਆ। ਸੋ ਕੋਈ ਖੰਘ ਨਾ ਜਾਵੇ। ਆਪਦਾ ਟਰਾਲੀਆਂ ਦੇ ਨੇੜੇ ਤੇੜੇ ਜਿੱਥੇ ਜਿੱਥੇ ਵੀ ਤੁਸੀਂ ਬਹਿੰਦੇ ਹੋ, ਆਪਦੀ ਵਿਚਾਰ ਕਰਿਆ ਕਰੋ, ਗੋਸ਼ਟੀਆਂ ਕਰਿਆ ਕਰੋ ਬਾਬੇ ਨਾਨਕ ਵਾਲੀਆਂ, ਅੱਗੇ ਕਿਵੇਂ ਲੈ ਕੇ ਜਾਣਾ, ਸੋਹਣਾ ਕਿਵੇਂ ਬਣਾਉਣਾ ਇਸ ਸੰਘਰਸ਼ ਨੂੰ। ਸਤਿ ਸ੍ਰੀ ਅਕਾਲ ਆ ਬਾਬੇ। ਤਾਂ ਉਹ ਗੱਲਾਂ ਜ਼ਰੂਰ ਆਪਦੀਆਂ ਦਿਨ ਬਦਿਨ ਕਰਦੇ ਰਿਹਾ ਕਰੋ।
ਇੱਕ ਨਾ ਰਾਤ ਨੂੰ ਮੰਡੀਰ ਗੰਦ ਬਣਾ ਕੇ ਮੇਰੇ ਹੱਥ ਲੱਗ ਜਾਣਗੇ, ਨੱਚਦੇ ਆ ਸ਼ਰਾਬ ਪੀ ਪੀ ਕੇ ਡਿੱਕ ਲਾ ਲਾ ਕੇ ਕਹਿੰਦੀ ਗੱਲ।
ਇੱਥੇ ਜਿਹੜੇ ਸ਼ਾਮ ਨੂੰ ਡੈਕ ਲਾ ਕੇ ਨੱਚਦੇ ਆ, ਮਾਮੇ ਦੇ ਮੁੰਡੇ ਦਾ ਵਿਆਹ ਨਹੀਂ ਹੈ ਇੱਥੇ। ਇਸ ਕਰਕੇ ਭਰਾ ਬੇਨਤੀਆਂ ਕਰਦੇ ਆ ਤੁਹਾਨੂੰ ਕਿ ਆਪਾਂ ਇੱਥੇ ਵਿਆਹ ਤੇ ਨਹੀਂ ਆਏ ਵੇ, ਆਪਾਂ ਇੱਥੇ ਲੜਾਈ ਲੜਨ ਵਾਸਤੇ ਆਏ ਆ। ਗਾਣੇ ਮੈਂ ਪਿਛਲੀ ਵਾਰ ਵੀ ਤੁਹਾਨੂੰ ਆਖਿਆ ਸੀ, ਮੇਰੇ ਭਰਾ ਹੋ ਤੁਸੀਂ ਸਾਰੇ, ਕਿ ਯਾਰ ਗਾਣੇ ਸੁਣੋ, ਸੰਗੀਤ ਵੀ ਇਸ ਜੰਗ ਦਾ ਇੱਕ ਹਿੱਸਾ ਹੈ। ਢਾਡੀ ਗਾਉਂਦੇ ਹੁੰਦੇ ਸੀ ਵਾਰਾਂ ਜੰਗ ਜਾਣ ਤੋਂ ਪਹਿਲਾਂ, ਤਾਂ ਬੇਸ਼ੱਕ ਇਹਦਾ ਬੜਾ ਗੂੜਾ ਤਾਲੁਕਾਤ ਹੈ ਇਸ ਸੰਘਰਸ਼ ਦੇ ਨਾਲ, ਪਰ ਯਾਰ ਉਹਨੂੰ ਸੰਗੀਤ ਨੂੰ ਕਿੱਥੇ ਅਪਲਾਈ ਕਰਨਾ ਉਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਆਪਦਾ ਬਾਰਾਂ ਕੁ ਵਜੇ ਤੋਂ ਲੈ ਕੇ ਚਾਰ ਕੁ ਵਜੇ ਤੱਕ ਆਪਾਂ ਆਪਦੇ ਡੈਕ ਤੇ ਕੋਈ ਗਾਣਾ ਲਾਉਣਾ ਇਸ ਕਿਸਾਨੀ ਸੰਘਰਸ਼ ਨਾਲ ਰਿਲੇਟ ਆ ਜਿਹੜਾ, ਉਹ ਲਾ ਲਓ ਮੇਰੇ ਭਰਾ। ਪਰ ਚਾਰ ਵਜੇ ਤੋਂ ਬਾਅਦ ਇੱਧਰ ਇੱਥੇ ਕੋਈ ਬੈਠਾ ਰਹਿਰਾਸ ਸਾਹਿਬ ਦਾ ਪਾਠ ਵੀ ਕਰ ਰਿਹਾ, ਤੜਕੇ ਕੋਈ ਆਪਦਾ ਨਿਤਨੇਮ ਵੀ ਕਰ ਰਿਹਾ। ਬੁੱਝੋ ਤਾਂ ਸਹੀ ਆਪਾਂ ਕਿਹੜੇ ਘਰਾਂ ਚੋਂ ਉੱਠ ਕੇ ਆਏ ਆ। ਸੋ ਤੁਹਾਡੇ ਚਰਨਾਂ 'ਚ ਬੇਨਤੀ ਕਰ ਦਿੰਦਾ ਮੈਂ ਕਿ ਕਿ ਡਿਸਪਲਿਨ ਬਣਾ ਕੇ ਰੱਖੋ ਯਾਰ, ਆਪਣੇ ਤਾਂ ਜ਼ਿੰਮੇਵਾਰੀ ਹੈ, ਆਪਾਂ ਆਪ ਹੀ ਜੇ ਨਲਾਇਕੀਆਂ ਕਰਾਂਗੇ ਤਾਂ ਆਪਾਂ ਕਿਸੇ ਨੂੰ ਕੀ ਕਵਾਂਗੇ। ਸੋ ਨੌਜਵਾਨ ਭਰਾ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਐਸੇ ਵੇਲੇ ਆਪਦੇ ਮਨ 'ਚ ਖਿਆਲ ਸਿੱਟ ਲਓ, ਆਪਦੀ ਸੁਰਤ 'ਚ ਇਹਦਾ ਵਾਸ ਕਰਾ ਲਓ ਕਿ ਆਪਾਂ ਅੱਜ ਤੋਂ ਬਾਅਦ ਇਹ ਇਹ ਗੱਲਾਂ ਨਹੀਂ ਕਰਾਂਗੇ, ਅਸੀਂ ਆਪਦੇ ਬਜ਼ੁਰਗਾਂ ਦਾ ਮਾਣ ਨਹੀਂ ਟੁੱਟਣ ਦੇਣਾ। ਸੋ ਆਜੋ ਤੁਹਾਡੇ ਲਈ, ਤੁਹਾਡੀ ਐਪਰੀਸ਼ੀਏਸ਼ਨ ਦੇ ਲਈ ਇੱਕ ਗੀਤ ਜ਼ਿੰਦਾਬਾਦ ਨੀ ਜਵਾਨੀ ਹੈ ਮਾਣ ਤੇਰੇ ਉੱਤੇ ਸਾਰਾ ਹੀ ਪੰਜਾਬ ਕਰਦਾ ਹੈ, ਉਹਦੇ ਦੋ ਬੋਲ ਗਾ ਕੇ ਅਸੀਂ ਫਿਰ ਆਗਿਆ ਲਵਾਂਗੇ, ਅੱਗੇ ਦਾ ਕਾਰਜਕ੍ਰਮ ਜਿੱਦਾਂ ਚੱਲੂਗਾ। ਵਾਹਿਗੁਰੂ। ਉੱਠੀ ਲਹਿਰ ਕੱਲਾ ਕੱਲਾ ਨੌਜਵਾਨ ਉੱਠਿਆ, ਅੱਜ ਪਿੰਡ ਪਿੰਡ ਵਿੱਚੋਂ ਹੈ ਤੂਫਾਨ ਉੱਠਿਆ। ਉੱਠੀ ਲਹਿਰ ਕੱਲਾ ਕੱਲਾ ਨੌਜਵਾਨ ਉੱਠਿਆ, ਅੱਜ ਪਿੰਡ ਪਿੰਡ ਵਿੱਚੋਂ ਹੈ ਤੂਫਾਨ ਉੱਠਿਆ। ਓਏ ਹੁਣ ਜੰਗ ਜਦੋਂ ਛੇੜੀ, ਜਿਹੜੇ ਕਹਿੰਦੇ ਸੀ ਨਸ਼ੇੜੀ, ਮਿਹਣੇ ਵੱਜਦੇ ਸੀ ਕਿ ਛੇਵਾਂ ਦਰਿਆ ਆ ਗਿਆ ਆ, ਖਾ ਲਏ ਕਹਿੰਦੇ ਪੰਜਾਬ ਦੇ ਚੋਬਰ ਨਸ਼ਿਆਂ ਨੇ, ਆ ਫਿਰਦੇ ਆ ਸੱਪ ਵਾਂਗੂ ਮੇਲਦੇ ਫਿਰਦੇ ਆ, ਕਰ ਲੋ ਜੋ ਕਰਨਾ ਹੈ। ਓਏ ਅੱਜ ਜੰਗ ਜਦੋਂ ਛੇੜੀ, ਜਿਹੜੇ ਕਹਿੰਦੇ ਸੀ ਨਸ਼ੇੜੀ, ਹੁਣ ਉਹੀ ਬੰਦਾ ਕੱਲਾ ਸਾਫ ਸਾਫ ਕਰਦਾ ਜ਼ਿੰਦਾਬਾਦ ਨੀ ਜਵਾਨੀ ਏ, ਮਾਣ ਤੇਰੇ ਉੱਤੇ ਸਾਰਾ ਹੀ ਪੰਜਾਬ ਕਰਦਾ, ਜ਼ਿੰਦਾਬਾਦ ਨੀ ਸਾਡੇ ਪਿਓ ਦਾਦੇ, ਸਾਡੀਆਂ ਮਾਵਾਂ ਜਵਾਨੀ ਲਈ ਤੁਸੀਂ ਗਾਓ ਭਾਈ, ਜ਼ਿੰਦਾਬਾਦ ਨੀ ਜਵਾਨੀ ਏ, ਕਿਉਂ ਨਾਲ ਚੰਗਾ, ਇਹਨਾਂ ਦਾ ਇਹਨਾਂ ਦਾ ਹੌਸਲਾ ਵਧੂਗਾ।
ਜਵਾਨੀ ਏ।
ਮਾਣ ਤੇਰੇ ਉੱਤੇ ਸਾਰਾ ਹੀ ਪੰਜਾਬ ਕਰਦਾ, ਜ਼ਿੰਦਾਬਾਦ
ਨੀ ਜਵਾਨੀ ਏ।
ਹਾਂ ਜ਼ਿੰਦਾਬਾਦ ਨੀ ਜਵਾਨੀ ਏ, ਹਾਂ ਜ਼ਿੰਦਾਬਾਦ ਨੀ ਜਵਾਨੀ ਏ। ਲੈ ਪੜ੍ਹ ਬੋਲ।
ਹਿੱਕ ਤੇ ਦਿੱਲੀ ਦੇ ਸਵਰਾਜ ਚੜੇ ਹੋਏ ਨੇ, ਹਿੱਕ ਤੇ ਦਿੱਲੀ ਦੇ ਸਵਰਾਜ ਚੜੇ ਹੋਏ ਨੇ, ਦਾਤੀ ਵਾਲੇ ਹੱਥਾਂ ਵਿੱਚ ਝੰਡੇ ਫੜੇ ਹੋਏ ਨੇ।
ਆ ਮੈਂ ਕਿਹਾ ਨੇ ਟਰਾਲੀਆਂ 'ਚ ਗੱਟੇ ਭਰੇ ਫਿਰਦੇ, ਟਰਾਲੀਆਂ 'ਚ ਗੱਟੇ ਪਏ ਆ ਗੁੜ ਦੇ। ਤੇ ਮੇਰੀ ਗੱਲ ਇੱਕ ਹਿਸਾਬ ਲਾ ਲਿਓ, ਗੁੜ ਕੱਲਾ ਚਾਹ ਨੂੰ ਹੀ ਵਰਤਣਾ ਹੈ।
ਨਹੀਂ, ਆਪਾਂ ਲਿਖੇ ਚਾਹ ਵਾਸਤੇ ਬਾਈ।
ਹਰਫ ਕਹਿੰਦਾ ਮੈਂ ਲਿਖਿਆ ਵੀ ਚਾਹ ਵਾਸਤੇ ਜਾਂ ਹਿਸਾਬ ਲਾ ਲਿਓ, ਪੰਜਾਬੀ ਹੈ, ਇਸ ਕਰਕੇ ਗੱਲਾਂ ਕਰਨੀਆਂ ਪੈਂਦੀਆਂ। ਮਹਾਰਾਜ ਖਿਆਲ ਰੱਖਿਓ। ਆ ਮੈਂ ਕਿਹਾ ਪਾਏ ਨੇ ਟਰਾਲੀਆਂ 'ਚ ਗੱਟੇ ਭਰੇ ਫਿਰਦਾ, ਇੱਕ ਪਾਸਾ ਕਰੇ ਬਿਨਾ ਹੁਣ ਕਿੱਥੇ ਮੁੜਦੇ। ਉਹ ਕੋਈ ਕਵੇ ਵੱਖਵਾਦੀ, ਕੋਈ ਕਵੇ ਅੱਤਵਾਦੀ, ਹਾਂ ਕੋਈ ਕਵੇ ਵੱਖਵਾਦੀ, ਕੋਈ ਕਵੇ ਅੱਤਵਾਦੀ, ਤੰਗ ਸਾਰਿਆਂ ਨੂੰ ਨਾਨਕ ਦਾ ਖਾਬ ਕਰਦਾ। ਜ਼ਿੰਦਾਬਾਦ ਨੀ ਜਵਾਨੀ ਏ, ਮਾਣ ਤੇਰੇ ਉੱਤੇ ਸਾਰਾ ਹੀ ਪੰਜਾਬ ਕਰਦਾ।
ਜ਼ਿੰਦਾਬਾਦ ਨੀ ਜਵਾਨੀ ਏ,
ਮਾਣ ਤੇਰੇ ਉੱਤੇ ਸਾਰਾ ਹੀ ਪੰਜਾਬ ਕਰਦਾ।
ਜ਼ਿੰਦਾਬਾਦ ਨੀ ਜਵਾਨੀ ਏ,
ਹਾਂ ਜ਼ਿੰਦਾਬਾਦ ਨੀ ਜਵਾਨੀ ਏ, ਹਾਂ ਜ਼ਿੰਦਾਬਾਦ ਨੀ ਜਵਾਨੀ ਏ। ਸੋ ਸਤਿ ਸ੍ਰੀ ਅਕਾਲ ਬਾਬਿਓ, ਸਤਿ ਸ੍ਰੀ ਅਕਾਲ। ਚਲੋ ਹੁਣ ਟਾਈਮ ਵਾਹਵਾ ਹੋ ਗਿਆ, ਅੱਗੇ ਬੁਲਾਰੇ ਜੋ ਵੀ ਸਾਡੇ ਸਤਿਕਾਰਯੋਗ ਆਏ ਆ, ਸਾਰਾ ਆਪਣਾ
ਪਾਤਸ਼ਾਹ
ਮੈਂ ਪੁੱਛੂੰਗਾ ਹੋਰ ਗਾਜ਼ੀ। ਪੇਚਾ ਪੈ ਗਿਆ ਸੈਂਟਰ ਨਾਲ, ਪੇਚਾ ਹਾਂ ਲਾਉਣੇ ਲਾਉਣੇ ਬਸ ਸਾਨੂੰ ਦੱਸ ਦਿਓ ਜੀ। ਹਾਂ ਹਾਂਜੀ ਹਾਂਜੀ ਹਾਂ ਪੇਚਾ
ਖੁਰਚਣੇ ਵਰਗੇ ਹੋਏ ਮੇਰੇ ਗਾਣੇ।
ਪੇਚਾ ਪੈ ਗਿਆ ਸੈਂਟਰ ਨਾਲ। ਹਾਂ ਲਾਉਣੇ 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 ਲਾਉਣੇ। ਬਸ ਨਾ ਇੱਕ ਚੀਜ਼ ਦਾ ਜ਼ਰੂਰ ਖਿਆਲ ਰੱਖਿਆ ਕਰੋ, ਤੁਹਾਨੂੰ ਅਸੀਂ ਬਹੁਤ ਪਿਆਰ ਕਰਦੇ ਹਾਂ ਔਰ ਤੁਸੀਂ ਸਾਨੂੰ ਵੀ ਬਹੁਤ ਕਰਦੇ ਹੋ, ਪਰ ਜਿਹੜਾ ਆ ਜਿਹੜਾ ਆ ਚੀਕਾ ਰੌਲੀ ਵਾਲਾ ਕੰਮ ਹੈ ਨਾ ਯਾਰ, ਇਹ ਵੀ ਇੱਥੇ ਮੈਨੂੰ ਲੱਗਦਾ ਇਹਦਾ ਬਣਦਾ ਨਹੀਂ, ਇੱਥੇ ਇੱਥੇ ਬਣਦਾ ਨਹੀਂ ਹੈ, ਕਿਉਂਕਿ ਮੈਂ ਕੋਈ ਸ਼ੂਗਰ ਕੋਟਡ ਗੱਲ ਮੈਂ ਕੋਈ ਨਹੀਂ ਕਰੂੰਗਾ ਕਿ ਤੁਸੀਂ ਸਾਨੂੰ ਜੇ ਐਪਰੀਸ਼ੀਏਟ ਕਰ ਰਹੇ ਹੋ ਤਾਂ ਵਿੱਚ ਮੈਂ ਗੱਲਾਂ ਗੋਲ ਮੈਥੋਂ ਹੋਣੀਆਂ ਨਹੀਂ। ਤਾਂ ਸਾਫ਼ ਗੱਲ ਹੈ, ਜਵਾਨੀ ਲਈ ਇਹ ਚੀਜ਼ ਵੀ ਕਰਨੀ, ਬਸ ਇੱਕ ਸੁਨੇਹਾ ਭੇਜ ਦਿਓ ਕਿ ਯਾਰ ਆਹ ਗੀਤ ਫਲਾਣੇ ਸਿੰਗਰ ਨੂੰ ਕਹਿ ਦਿਓ ਕਿ ਆਹ ਲਾ ਦੇ, ਤਾਂ ਬਸ ਗੱਲ ਮੁੱਕੀ ਹੈ, ਹਨਾ। ਆ ਜਾਓ, ਪੇਚਾ ਪੈ ਗਿਆ ਸੈਂਟਰ ਨਾਲ ਲਾ ਦਿੰਦੇ ਆ।
ਆ ਵੇਲਾ ਆ ਗਿਆ ਜਾਗ ਕਿਸਾਨਾਂ,
ਦੇ ਸਿਸਟਮ ਦੇ ਹਲਕ ਚ ਫਾਨਾ।
ਆ ਵੇਲਾ ਆ ਗਿਆ ਜਾਗ ਕਿਸਾਨਾਂ,
ਦੇ ਸਿਸਟਮ ਦੇ ਹਲਕ ਚ ਫਾਨਾ।
ਖੇਤ ਤੇਰੇ ਖੋਹਣ ਨੂੰ ਫਿਰਦੇ, ਜਿਹੜੇ ਪੱਧਰ ਕੀਤੇ ਐਂਟਰ ਨਾਲ। ਖਿੱਚ ਲੈ ਜੱਟਾ, ਖਿੱਚ ਲੈ ਕਿਰਤੀਆ, ਖਿੱਚ ਤਿਆਰੀ, ਪੇਚਾ ਪੈ ਗਿਆ ਸੈਂਟਰ ਨਾਲ। ਖਿੱਚ ਲੈ ਬਾਬਾ, ਖਿੱਚ ਤਿਆਰੀ ਓ।
ਵੱਢ ਕੇ ਤੇਰੇ ਖੇਤ ਚੋਂ ਪਿੱਪਲ ਹਿੱਕ ਤੇਰੀ ਤੇ ਲਾਉਣ ਨੂੰ ਫਿਰਦੇ, ਵੱਟ ਤੇ ਨਹੀਂ ਕੋਈ ਚੜਨ ਦਿੰਦਾ, ਤੂੰ ਤੇਰੀਆਂ ਵੱਟਾਂ ਢਾਉਣ ਨੂੰ ਫਿਰਦੇ।
ਵੱਢ ਕੇ ਤੇਰੇ ਖੇਤ ਚੋਂ ਪਿੱਪਲ ਹਿੱਕ ਤੇਰੀ ਤੇ ਲਾਉਣ ਨੂੰ ਫਿਰਦੇ, ਵੱਟ ਤੇ ਕੋਈ ਤੂੰ ਚੜਨ ਨਹੀਂ ਦਿੱਤਾ, ਅੱਜ ਵੱਟਾਂ ਤੇਰੀਆਂ ਢਾਉਣ ਨੂੰ ਫਿਰਦੇ। ਵੋਟਾਂ ਵੇਲੇ ਟਾਲ ਜਾਂਦੇ ਨੇ, ਅਰੇ ਨਾ ਦਾ ਨਾ ਦਾ, ਵੋਟਾਂ ਵੇਲੇ ਟਾਲ ਜਾਂਦੇ ਨੇ ਲੀਡਰ ਫੋਕੇ ਫੈਂਟਰ ਨਾਲ। ਖਿੱਚ ਲੈ ਜੱਟਾ, ਖਿੱਚ ਲੈ ਬਾਬਾ, ਖਿੱਚ ਤਿਆਰੀ, ਪੇਚਾ ਪੈ ਗਿਆ ਸੈਂਟਰ ਨਾਲ। ਖਿੱਚ ਲੈ ਬਾਬਾ, ਖਿੱਚ ਲੈ ਬਾਪੂ, ਖਿੱਚ ਲੈ ਸੋਹਣਿਆ, ਖਿੱਚ ਤਿਆਰੀ ਓ। ਸੋ ਹੁਣ ਨਾ ਕਿਉਂ ਤੂੰ ਕਰ ਕਰ ਲਾ ਕਰ ਲਾ। ਜਿਹੜੇ।